ਸ੍ਰੀ ਰਾਗ ਮਹੱਲਾ ਤੀਜਾ। ਸੁਣ ਸੁਣ ਕਾਮ ਗਹੇਲੀਏ, ਕਿਆ ਚੱਲੇ ਬਾਹ ਲਡਾਏ। ਸ੍ਰੀ ਰਾਗ ਮਹੱਲਾ ਤੀਜਾ।
ਤੀਜਾ, ਹਾਂਜੀ।
ਸੁਣ ਸੁਣ ਕਾਮ ਗਹੇਲੀਏ, ਕਿਆ ਚੱਲੇ ਬਾਹ ਲਡਾਏ।
ਗੁਰੂ ਅਮਰਦਾਸ ਜੀ ਕਹਿੰਦੇ ਨੇ, ਮਨਮੁਖ ਨਿਗੁਰਿਆਂ ਕੀ ਕਹਿ ਰਹੇ, ਮਨਮੁਖ ਨਿਗੁਰਿਆਂ ਪਾਪੀਆਂ ਲੋਕਾਂ ਕੀ ਕਹਿ ਰਹੇ, ਹੰਕਾਰੀ ਲੋਕਾਂ ਕੀ, ਹੰਕਾਰੀ ਲੋਕਾਂ ਕੀ ਕਹਿ ਰਹੇ ਨੇ ਬਈ ਤ੍ਰਿਸ਼ਨਾ ਵਾਸ਼ਨਾ ਵਿਕਾਰਾਂ ਦੀ ਵਾਸ਼ਨਾ ਬੁਰੀਆਂ, ਸਰੀਰਕ ਰਸਾਂ ਕਸਾਂ, ਕਾਮ ਕ੍ਰੋਧ ਲੋਭ ਮੋਹ ਅਹੰਕਾਰ ਦੇ ਅਧੀਨ ਲੋਕਾਂ ਨੂੰ ਕਹਿ ਰਹੇ ਨੇ, ਜਿਹੜੇ ਵਿਸ਼ੇ ਵਿਕਾਰਾਂ ਦੇ ਅਧੀਨ ਪਾਪੀ ਲੋਕ ਨੇ, ਹੰਕਾਰੇ ਹੋਏ, ਉਹਨਾਂ ਨੂੰ ਗੁਰੂ ਜੀ ਇੰਜ ਕਹਿ ਰਹੇ ਨੇ। ਪੜ੍ਹੋ।
ਸੁਣ ਸੁਣ ਕਾਮ ਗਹੇਲੀਏ,
ਹਾਂ, ਸੁਣ ਸੁਣ ਹੇ ਵਾਸ਼ਨਾ ਤ੍ਰਿਸ਼ਨਾ ਵਾਸ਼ਨਾ ਮੰਦ ਕਰਮਾਂ ਮਾੜੇ ਕਰਮਾਂ ਦੀ ਵਾਸ਼ਨਾ ਵਾਲੇ ਲੋਕੋ,
ਕਿਆ ਚੱਲੇ ਬਾਹ ਲਡਾਏ।
ਤੂੰ ਨਾਲੇ ਪਾਪ ਕਰੀ ਜਾਣੇ ਹੋ ਤੇ ਨਾਲੇ ਬਾਹਾਂ ਚੌੜੀਆਂ ਕਰ ਕਰਕੇ ਅਹੰਕਾਰ ਚ ਫਿਰੀ ਜਾਣੇ। ਪੈਸੇ ਦੇ ਬਲ ਨਾਲ, ਮਾਇਆ ਦੇ ਬਲ ਨਾਲ ਪਾਪ ਕਰੀ ਜਾਣਾ ਤੇ ਬਾਂਹ ਚੌੜੀਆਂ ਕਰਕੇ ਫਿਰੀ ਜਾਣਾ ਕਿ ਸਾਨੂੰ ਕੋਈ ਮਾੜਾ ਨਾ ਕਹਿ ਸਕੇ, ਮਾੜਾ ਵੀ ਨਾ ਕਹੇ। ਮਾਇਆ, ਮਾਇਆ ਐਸੀ ਚੀਜ਼ ਹੈ, ਮਾਇਆ ਧਾਰੀ ਉਹ ਪਾਪ ਕਰਦਾ ਫਿਰ ਵੀ ਲੋਕੀ ਉਸ ਨੂੰ ਨਹੀਂ, ਨਹੀਂ ਰੋਕਦੇ। ਵਾਹ, ਪਰ ਗੁਰੂ ਤਾਂ ਬੇਪਰਵਾਹ ਹੈ, ਮਹਾਂਪੁਰਸ਼ ਬੇਪਰਵਾਹ, ਇਹ ਤਾਂ ਸੱਚ ਕਹਿਣਗੇ, ਇਹ ਤਾਂ ਰੋਕਣਗੇ। ਦੁਨੀਆਦਾਰ ਤਾਂ ਨਹੀਂ ਰੋਕਦੇ ਉਹਨਾਂ ਨੂੰ, ਪਰ ਗੁਰੂ ਰੋਕਦਾ ਹੈ, ਮਹਾਂਪੁਰਸ਼ ਰੋਕਦੇ। ਫਿਰ ਪੜ੍ਹੋ।
ਸੁਣ ਸੁਣ ਕਾਮ ਗਹੇਲੀਏ, ਕਿਆ ਚੱਲੇ ਬਾਹ ਲਡਾਏ।
ਹਾਂ। ਬਾਂਹ ਲਡਾਏ, ਪਾਪੀ ਬੰਦਾ ਬਾਂਹ ਚੌੜੀਆਂ ਕਰ ਕਰਕੇ ਬੇਪਰਵਾਹ ਹੋ ਕੇ ਫਿਰਦਾ ਹੈ। ਹਾਂ, ਅਹੰਕਾਰ।
ਆਪਣਾ ਨਾ ਪਛਾਣਹੀ,
ਬਈ ਤੂੰ ਆਪਣੇ waheguru, ਆਪਣੇ ਪਤੀ ਕੀ ਤੂੰ ਪਛਾਣਿਆ ਨਹੀਂ, ਆਪਣੇ ਪਤੀ ਕੀ ਤੂੰ ਪਛਾਣਿਆ ਨਹੀਂ। ਹਾਂ,
ਕਿਆ ਮੂੰਹ ਦੇਸੈ ਜਾਏ।
ਤੂੰ ਆਪਣੇ ਪਤੀ ਕੋਲ, ਪਰਮੇਸ਼ਰ ਪਤੀ ਕੋਲ ਕੀ ਮੂੰਹ ਲੈ ਕੇ ਜਾਏਂਗੀ ਜਾਏਂਗੀ? ਜੀਵ ਰੂਪੀ ਇਸਤਰੀ ਨੂੰ ਮਹਾਰਾਜ ਕਹਿ ਰਹੇ ਨੇ।
ਜਿਨੀ ਸਖੀ ਕੰਤ ਪਛਾਣਿਆ।
ਜਿਸ ਨੇ ਜਿਸ ਇਸਤਰੀ ਨੇ ਆਪਣਾ ਪਤੀ ਪਛਾਣ ਲਿਆ, ਅੰਤਰਮੁਖ ਹੋ ਕੇ ਭਜਨ ਬੰਦਗੀ ਕਰਕੇ ਸਾਰਿਆਂ ਵਿੱਚ ਆਪਣਾ ਪਤੀ ਦੇਖ ਲਿਆ,
ਹਉ ਤਿਨ ਕੈ ਲਾਗੂ ਪਾਏ।
ਬਈ ਉਹਨਾਂ ਨੇ ਚਰਨੀ ਲੱਗੋ, ਮਹਾਪੁਰਸ਼ਾਂ ਦੀ ਚਰਨੀ ਲੱਗੋ, ਜਿਨ੍ਹਾਂ ਨੇ ਆਪਣਾ ਪਤੀ ਪਰਮੇਸ਼ਰ ਵਾਹਿਗੁਰੂ ਕੀ ਪਛਾਣ ਲਿਆ, ਉਹਨਾਂ ਦੀ ਸੰਗਤ ਕਰੋ।
ਤਿਵ ਹੀ ਜੈਸੀ ਥੀ ਰਹਾ।
ਜਿਹੜਾ ਉਹਨਾਂ ਦੀ ਸੰਗਤ ਕਰੇਗਾ ਉਹ ਅਜਾ ਬਣ ਜਾਏਗਾ। ਜਿਹੜਾ ਪਾਪੀਆਂ ਦੀ ਸੰਗਤ ਕਰੇਗਾ ਪਾਪੀ ਬਣ ਜਾਏਗਾ, ਜੂਏ ਬਾਜ਼ਾਂ ਦੀ ਸੰਗਤ ਕਰੇਗਾ ਜੂਆ ਖੇਡਣ ਲੱਗ ਜਾਏਗਾ, ਸ਼ਰਾਬੀਆਂ ਦੀ ਸੰਗਤ ਕਰੇਗਾ ਸ਼ਰਾਬ ਪੀਣ ਲੱਗ ਜਾਏਗਾ। ਜੇ ਗੁਰਮੁਖਾਂ ਦੀ ਸੰਗਤ ਕਰੇਗਾ ਤੇ ਗੁਰਮੁਖ ਬਣ ਜਾਏਗਾ। ਜੈਸੀ ਸੰਗਤ ਹੈ ਉਹ ਜਿਹਾ ਰੰਗ ਚੜ ਜਾਂਦਾ ਹੈ।
ਤਿਨ ਹੀ ਜੈਸੀ ਥੀ ਰਹਾ, ਸਤ ਸੰਗਤ ਮੇਲ ਮਿਲਾਏ।
ਹਾਂ, ਪਰ ਉਹਨਾਂ ਜੈਸੀ ਤਾਂ ਬਣੇਗੀ ਜੇ ਗੁਰੂ ਵਾਲਾ ਬਣ ਕੇ ਸੰਗਤ ਕਰੇ। ਸੰਗਤ ਵਿੱਚ ਆ ਕੇ ਵਾਹਿਗੁਰੂ ਨਾਲ ਮੇਲ ਮਿਲਦਾ, ਗੁਰੂ ਨਾਲ ਮੇਲ ਮਿਲਦਾ ਸੰਗਤ ਵਿੱਚ ਆ ਕੇ।
ਮੁੰਡੇ ਕੂੜ ਮੁਠੀ ਕੁੜਿਆਰ।
ਇਹ ਇਸਤਰੀ ਕੂੜ ਮੁੱਠੀ ਕੂੜਿਆਰ, ਤੂੰ ਝੂਠੀ ਮਾਇਆ ਝੂਠੇ ਵਿਸ਼ੇ ਵਿਕਾਰਾਂ ਵਿੱਚ ਜੁੜ ਕੇ ਤੂੰ ਝੂਠੀ ਹੋ ਗਈ, ਕੂੜਿਆਰ ਹੋ ਗਈ, ਤੂੰ ਤਾਂ ਪਤੀ ਦੇ ਸਾਹਮਣੇ ਮੂੰਹ ਨਹੀਂ ਦਿਖਾ ਸਕਦੀ।
ਫਿਰ ਪ੍ਰਭ ਸਾਚਾ ਸੋਹਣਾ।
ਉਹ ਪਰਮੇਸ਼ਰ ਜਿਹੜਾ ਪਤੀ ਹੈ ਨਾ ਤੇਰਾ, ਉਹ ਸੱਚਾ ਹੈ, ਤੂੰ ਝੂਠੀ ਹੈ। ਉਹ ਸੋਹਣਾ ਹੈ, ਤੂੰ ਤੂੰ ਉਹ ਸੁੰਦਰ ਹੈ ਤੇ ਤੂੰ ਪਾਪਣ ਹੈ। ਹਾਂ, ਤੂੰ
ਪਾਈਐ ਗੁਰ ਵਿਚਾਰ।
ਪਰ ਗੁਰ ਵਿਚਾਰ ਤੈਨੂੰ ਤਾਂ ਪਤਾ ਲੱਗੇ ਕਿ ਮੇਰਾ ਪਤੀ ਸੁੰਦਰ ਹੈ, ਮੈਂ ਮੈਂ ਪਾਪਾਂ ਦੀ ਭਰੀ ਹੋਈ ਕਾਲੀ ਕਾਲੀ ਕਲੱਖਣੀ ਹੋਈ ਹੋਈ ਹਾਂ। ਤੈਨੂੰ ਤਾਂ ਪਤਾ ਲੱਗੇ ਜੇ ਗੁਰੂ ਵਾਲਾ ਬਣ ਕੇ gurbani ਦਾ ਵਿਚਾਰ ਕਰੇ, ਸੰਗਤ ਕਰੇ, ਸੰਗਤ ਵਿੱਚ ਆਵੇ ਤੇ gurbani ਪੜ੍ਹੇ ਸੁਣੇ ਵਿਚਾਰ ਕਰੇ, ਤਾਂ ਤੈਨੂੰ ਪਤਾ ਲੱਗੇ।
ਰਹਾਉ। ਮਨਮੁਖ ਕੰਤ ਨਾ ਪਛਾਣੇ।
ਮਨਮੁਖ ਇਸਤਰੀ ਆਪਣੇ ਪਤੀ ਨੂੰ ਨਹੀਂ ਪਛਾਣ ਸਕਦੀ, ਕੰਤ ਨੂੰ ਪਛਾਣ ਹੀ ਨਹੀਂ ਸਕਦੀ।
ਤੇ ਨ ਕਿਉ ਰੈਣ ਬਿਹਾਏ।
ਬਈ ਉਹਨਾਂ ਨੇ ਦਿਨ ਰਾਤ।
ਦੁਖੀ ਦੁਖੀ ਗੁਜ਼ਰਦੀ। ਹਾਂ, ਜਿਹੜੀ ਇਸਤਰੀ ਪਤੀ ਨੇ ਕੱਢੀ ਹੋਵੇ, ਪਤੀ ਤੋਂ ਵਿਛੜੀ ਹੋਵੇ, ਉਹ ਦਿਨ ਰਾਤ ਦੁਖੀ ਸੜਦੀ ਭੁੱਜਦੀ ਹੈ।
ਗਰਬ ਅਟਿਆ ਤ੍ਰਿਸ਼ਨਾ ਜਲੇ।
ਉਹ ਗਰਬ ਅਟਿਆ ਅਹੰਕਾਰ, ਹਉਮੈ ਅਹੰਕਾਰ ਦੀ ਭਰੀ ਹੋਈ ਤ੍ਰਿਸ਼ਨਾ ਦੀ ਅੱਗ ਉਸ ਨੂੰ ਸਾੜੀ ਜਾਂਦੀ ਹੈ। ਤ੍ਰਿਸ਼ਨਾ ਵਾਸ਼ਨਾ ਦੀ ਅੱਗ ਉਹਨੂੰ ਸਾੜੀ ਜਾਂਦੀ ਹੈ। ਕਾਮ ਕ੍ਰੋਧ ਲੋਭ ਮੋਹ ਹੰਕਾਰ ਉਸ ਇਸਤਰੀ ਨੂੰ ਸਾੜੀ ਜਾਂਦੇ ਨੇ ਜਿਹੜੇ ਪਤੀ ਨੇ ਕੱਢੀ ਹੋਈ ਹੈ ਬਾਹਰ।
ਦੁਖ ਪਾਵੇ ਦੂਜੈ ਭਾਇ।
ਉਹ ਦੁੱਖ ਪਾਉਂਦੀ ਹੈ, ਉਸ ਨਾਲ ਪਤੀ ਨਾਲ ਪਿਆਰ ਨਹੀਂ, ਦੂਜਾ ਭਾਏ ਪਤੀ ਨਾਲ ਪਿਆਰ ਨਹੀਂ, ਪਤੀ ਦੀ ਦਿੱਤੀ ਹੋਈ ਮਾਇਆ ਪਿਆਰੀ ਹੈ ਉਸ ਨੂੰ। ਉਸ ਨੂੰ ਪਤੀ ਜੋ ਕਮਾ ਕੇ ਲਿਆਵੇ, ਖੱਟ ਕਮਾ ਕੇ ਲਿਆਵੇ, ਉਸ ਨੂੰ ਪਤੀ ਦੇ ਕਮਾਈ ਹੋਈ ਮਾਇਆ, ਧਨ ਪਦਾਰਥ ਪਿਆਰੇ ਨੇ, ਪਤੀ ਨਾਲ ਪਿਆਰ ਨਹੀਂ। ਇਤਨੀ ਖੋਟੀ ਹੈ।
ਸ਼ਬਦ ਰਤੀਆਂ ਸੁਹਾਗਣੀ।
ਦੂਜੇ ਪਾਸੇ ਜਿਹੜੇ ਗੁਰਮੁਖ ਇਸਤਰੀਆਂ ਨੇ, ਉਹ ਸ਼ਬਦ ਬਾਣੀ ਚ ਰਤੀਆਂ ਗਈਆਂ ਤੇ ਪਤੀ ਕੋਲ ਵਸਦੀਆਂ ਸੁਹਾਗਣੀਆਂ ਨੇ। ਉਹ ਸੁਹਾਗਣੀਆਂ ਮਨਮੁਖ ਦੁਹਾਗਣ ਹੈ, ਘਰੋਂ ਕੱਢੀ ਹੋਈ। ਹਾਂ, ਗੁਰਮੁਖ ਇਸਤਰੀ ਸੁਹਾਗਣ ਹੈ।
ਤਿਨ ਵਿੱਚੋਂ ਹਉਮੈ ਜਾਏ।
ਗੁਰਮੁਖ ਇਸਤਰੀ ਦੀ ਹਉਮੈ ਚਲੀ ਗਈ, ਉਹ waheguru ਵਿੱਚ ਮਿਲੀ ਹੋਈ ਹੈ, ਘਰ ਰਹਿੰਦੀ ਹੈ, ਸੁਹਾਗਣ ਹੈ, ਪਤੀ ਕੋਲ ਰਹਿੰਦੀ ਸੁਹਾਗਣ ਹੈ। ਮਨਮੁਖ ਘਰੋਂ ਕੱਢੀ ਹੋਈ ਹੈ, ਪਤੀ ਨੇ ਕੱਢੀ ਹੋਈ।
ਸਦਾ ਫਿਰ ਰਾਵੇ ਆਪਣਾ।
ਉਹ ਗੁਰਮੁਖ ਇਸਤਰੀ ਸਦਾ ਪਤੀ ਕੋਲ ਰਹਿੰਦੀ ਹੈ, ਉਸ ਦਾ ਪਤੀ ਤੋਂ ਵਿਛੋੜਾ ਕਦੇ ਨਹੀਂ ਹੁੰਦਾ।
ਤਿਨਾ ਸੁਖੇ ਸੁਖ ਵਿਹਾਰ।
ਉਹ ਸੁੱਖ ਵਿੱਚ ਜ਼ਿੰਦਗੀ ਗੁਜ਼ਾਰਦੀ ਹੈ, ਸ਼ਾਂਤੀ ਹੈ, ਆਪਣੇ ਘਰ ਵਸਦੀ ਹੈ। ਸੁਹਾਗਣ ਆਪਣੇ ਪਤੀ ਕੋਲ ਘਰ ਵਸਦੀ ਹੈ, ਸੁਖੀ ਹੈ। ਦੁਹਾਗਣ ਪਤੀ ਨੇ ਕੱਢੀ ਹੋਈ, ਉਹ ਜਗ੍ਹਾ ਜਗ੍ਹਾ ਧੱਕੇ ਖਾਂਦੀ ਦੁਖੀ ਹੈ।
ਗਿਆਨ ਵਿਹੂਣੀ ਪਿਰ ਮੁਤੀਆ।
ਆ ਕਿਉਂਕਿ ਦੁਹਾਗਣ ਨੂੰ ਗਿਆਨ ਨਾ ਹੋਣ ਕਰਕੇ ਨਾ ਫਿਰ ਮੋਤੀ ਆ। ਉਹ ਪਤੀ ਨੇ ਗਿਆਨ ਨਾ ਹੋਣ ਕਰਕੇ ਉਹ ਪਤੀ ਕੋਲ ਨਹੀਂ ਰਹਿ ਸਕਦੀ, ਪਤੀ ਕੋਲ ਪਹੁੰਚ ਹੀ ਨਹੀਂ ਸਕਦੀ, ਆਪਣੇ ਘਰ ਉਸਦੀ ਪਹੁੰਚ ਹੀ ਨਹੀਂ ਦੁਹਾਗਣ ਦੀ।
ਗਿਆਨ ਵਿਹੂਣੀ ਪਿਰ ਮੁਤੀਆ, ਪਿਰਮ ਨਾ ਪਾਇਆ ਜਾਏ।
ਹਾਂ, ਉਹ ਉਹ ਪਤੀ ਦੇ ਪਿਆਰ ਨੂੰ ਜਾਣਦੀ ਨਹੀਂ। ਹਾਂ,
ਅਗਿਆਨ ਮਤੀ ਅੰਧੇਰ ਹੈ।
ਉਹ ਅਗਿਆਨ ਮਤੀ ਅੰਧੇਰ ਹੈ। ਉਹ ਜਿਹੜੀ ਇਸਤਰੀ ਹੈ ਉਹ ਅਗਿਆਨੀ ਹੈ। ਆਪਣੇ ਆਪ ਨੂੰ ਸਰੀਰ ਮੰਨਣਾ ਔਰ ਸੰਸਾਰ ਮੰਨਣਾ ਤੇ ਸਰੀਰਕ ਰਸਾਂ ਕਸਾਂ ਵਿੱਚ ਜੁੜਿਆ ਰਹਿਣਾ ਤੇ ਮੇਰਾ ਮੇਰਾ ਕਰਨਾ, ਇਹ ਅਗਿਆਨ ਹੈ। ਅਗਿਆਨ ਇਸਤਰੀ ਦਾ ਹਾਲ ਹੈ।
ਬਿਨ ਪਿਰ ਦੇਖੇ ਭੁਖ ਨਾ ਜਾਏ।
ਹਾਂ, ਪਿਰ ਦੇਖੇ ਬਿਨਾ ਭੁੱਖ ਨਹੀਂ ਜਾਂਦੀ। ਜੇ ਕੋਈ ਭਜਨ ਪਾਠ ਕਰੇ ਤੇ ਅੰਦਰ ਪਿਰ ਦੇਖੇ, ਪਤੀ ਦੇਖੇ, ਸੰਤ ਸੰਗ ਅੰਤਰ ਪ੍ਰਭ ਡੀਠਾ, ਨਾਮ ਪ੍ਰਭੂ ਕਾ ਲਾਗਾ ਮੀਠਾ, ਤੇ ਸਾਰੀਆਂ ਭੁੱਖਾਂ ਚਲੀਆਂ ਜਾਵਣ।
ਆਵੋ ਮਿਲੋ ਸਹੇਲਿਓ।
ਇਹ ਆਵੋ ਮਿਲੋ ਸਹੇਲੀਓ, ਗੁਰੂ ਪਿਆਰਿਓ, ਸਾਰੇ ਸਤਸੰਗੀਓ, ਇਕੱਠੇ ਹੋ ਕੇ ਸਤਸੰਗ ਕਰੋ।
ਮੈਂ ਪਿਰ ਦੇਵੋ ਮਿਲਾਏ।
ਹਾਂ, ਹੁਣ ਇੱਕ ਸੁਹਾਗਣ ਬੋਲੀ ਸਤਸੰਗਤ ਵਿੱਚ, ਇਹ ਇਹ ਮਨਮੁਖ ਲੋਕੋ ਨਿਗੁਰਿਓ, ਤੁਸੀਂ ਵੀ ਸੰਗਤ ਵਿੱਚ ਆਓ, ਤੁਹਾਨੂੰ ਵੀ ਫਿਰ ਪਤੀ ਮਿਲਾ ਦਈਏ, ਤੁਸੀਂ ਵੀ ਸੁਹਾਗਣਾ ਬਣ ਜਾਓ। ਹੁਣ ਸੁਹਾਗਣ ਨੇ ਆਵਾਜ਼ ਦਿੱਤੀ ਮਨਮੁਖ ਇਸਤਰੀਆਂ ਨੂੰ, ਵਿਛੜੀਆਂ ਹੋਈਆਂ, ਆਪਣੇ ਘਰ ਤੋਂ ਵਿਛੜੀਆਂ ਹੋਈਆਂ। ਹੁਣ ਆਪਾਂ ਸਾਰੀਆਂ ਇਸਤਰੀਆਂ ਆਪਣੇ ਘਰ ਤੋਂ ਵਿਛੜੀਆਂ, ਅਸੀਂ ਵੀ ਉਹਨਾਂ ਵਿੱਚੋਂ ਆ, ਆਪਣੇ ਘਰ ਤੋਂ ਵਿਛੜੇ ਹੋਏ ਹਾਂ। ਜਦੋਂ waheguru ਦਾ ਮਿਲਾਪ ਹੋਏਗਾ, ਅਸੀਂ ਸੁਹਾਗਣ ਬਣ ਜਾਵਾਂਗੀਆਂ, ਸੁਹਾਗਣਾ। ਹੁਣ ਅਸੀਂ ਦੁਹਾਗਣਾ ਵਾਂ, ਰੱਬ ਤੋਂ ਵਿਛੜੀਆਂ ਹੋਈਆਂ ਇਸਤਰੀਆਂ ਦੁਹਾਗਣਾ ਵਾਂ। ਰੱਬ ਨੇ ਸਾਹਮਣੇ ਅਸੀਂ ਸਾਰੀਆਂ ਇਸਤਰੀਆਂ ਵਾਂ, ਇਸਤਰੀਆਂ ਅਸੀਂ ਵਿਛੜੀਆਂ ਹੋਈਆਂ, ਆਪਣੇ ਘਰੋਂ ਕੱਢੀਆਂ ਹੋਈਆਂ, ਸੱਚਖੰਡ ਤੋਂ ਸਾਨੂੰ ਕੱਢਿਆ ਗਿਆ। ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ। ਖੋਟੇ ਕਰਮਾਂ ਨੇ ਵਿਛੋੜਿਆ ਸਾਨੂੰ, ਅਸਾਂ ਸਾਰੀਆਂ ਦੁਹਾਗਣਾਂ ਵਾਂ। ਜਿਹੜੀ ਸੁਹਾਗਣ ਉਹਨੂੰ ਕਹਿੰਦੇ ਨੇ ਜਿਹਨੂੰ ਰੱਬ ਮਿਲ ਜਾਵੇ, waheguru ਮਿਲ ਜਾਵੇ, ਸੁਹਾਗਣ ਬਣ ਜਾਵੇ। ਗੁਰੂ ਵਾਲੇ ਬਣ ਕੇ, ਗੁਰਮੁਖ ਬਣ ਕੇ, ਭਜਨ ਬੰਦਗੀ ਕਰਕੇ ਸੁਹਾਗਣ ਬਣਿਆ ਜਾਂਦਾ ਹੈ। ਨਿਗੋਰਾ ਬੰਦਾ ਬੁਰੇ ਕਰਮਾਂ ਵਿੱਚ ਲੱਗ ਕੇ ਦੁਹਾਗਣ ਦੁਹਾਗਣ ਰਹਿੰਦਾ ਹੈ।
ਆਵੋ ਮਿਲੋ ਸਹੇਲਿਓ।
ਆਓ ਮਿਲੋ ਸਹੇਲੀਏ, ਉਹ ਸੁਹਾਗਣਾ ਮਨਮੁਖਾਂ ਨੂੰ ਕਹਿੰਦੀਆਂ ਨੇ।
ਮੈਂ ਪਿਰ ਦੇਹੋ ਮਿਲਾਏ।
ਆਓ ਤੁਹਾਨੂੰ ਵੀ ਪਿਰ ਮਿਲਾ ਦਈਏ, ਤੁਸੀਂ ਵੀ ਸੁਹਾਗਣਾ ਬਣ ਜਾਓ।
ਪੂਰੇ ਭਾਗ ਸਤਿਗੁਰ ਮਿਲੈ।
ਇਹ ਬੜਿਆਂ ਵੱਡਿਆਂ ਭਾਗਾਂ ਨਾਲ ਸੰਗਤ ਮਿਲਦੀ ਹੈ। ਸੰਗਤ ਵਿੱਚ ਆ ਜਾਓ, ਤੁਹਾਡੇ ਭਾਗ ਵੀ ਖੁੱਲ ਜਾਣ।
ਪਿਰ ਪਾਇਆ ਸੱਚ ਸਮਾਏ।
ਫਿਰ ਪੂਰਿਆਂ ਭਾਗਾਂ ਸੰਗਤ ਵਿੱਚ ਆ ਕੇ ਉਸ ਪਰਮੇਸ਼ਰ ਪਤੀ ਨੂੰ ਪ੍ਰਾਪਤ ਕਰਕੇ ਸੱਚ ਸਮਾਏ, ਉਸ ਪਤੀ ਦੇ ਘਰ ਜਾ ਕੇ ਵਸਣਾ, ਪਤੀ ਕੋਲ ਵਸਣਾ। ਦੁਹਾਗਣ ਜਿਹੜੀ ਕੱਢੀ ਹੋਈ ਹੈ ਉਹ ਵੀ ਸੁਹਾਗਣ ਬਣ ਸਕਦੀ ਹੈ। ਯਾਨੀ ਮਨਮੁਖ ਗੁਰਮੁਖ ਹੋ ਕੇ waheguru ਕੀ ਪਾ ਲੈਂਦਾ, ਗੁਰਮੁਖ ਹੋ ਕੇ।
ਸੇ ਸਈਆਂ ਸੁਹਾਗਣੀ।
ਹਾਂ, ਉਹ ਸਈਆਂ ਫਿਰ ਉਹ ਸੁਹਾਗਣਾਂ ਵਿੱਚ ਰਲ ਗਈਆਂ, ਸੁਹਾਗਣਾਂ ਬਣ ਗਈਆਂ। ਯਾਨੀ ਮਨਮੁਖ ਮਨਮੁਖ ਗੁਰਮੁਖਾਂ ਚ ਰਲ ਕੇ ਗੁਰਮੁਖ ਬਣ ਜਾਂਦਾ।
ਜਿਨ ਕੋ ਨਦਰ ਕਰੇ।
ਮਨਮੁਖ ਭੈੜੀਆਂ ਆਦਤਾਂ ਛੋੜ ਕੇ ਗੁਰਮੁਖਾਂ ਚ ਗੁਰਮੁਖ ਬਣ ਜਾਂਦਾ।
ਜਿਨ ਕੋ ਨਦਰ ਕਰੇ।
ਜਿਸ ਨੂੰ ਵਾਹਿਗੁਰੂ ਨਜ਼ਰ ਕਰੇ, ਉਹ ਫਿਰ ਮਨਮੁਖ ਗੁਰਮੁਖਾਂ ਚ ਆ ਕੇ ਰਲ ਜਾਂਦਾ।
ਖਸਮ ਪਛਾਣੇ ਆਪਣਾ।
ਫਿਰ ਗੁਰਮੁਖਾਂ ਚ ਰਲ ਕੇ ਫਿਰ ਆਪਣੇ ਆਪਣੇ ਪਤੀ ਪਰਮੇਸ਼ਰ ਨੂੰ ਪਛਾਣਦਾ, ਸਾਰਿਆਂ ਚ ਵਾਹਿਗੁਰੂ ਦੇਖਦਾ।
ਤਨ ਮਨ ਆਗੈ ਦੇ।
ਫਿਰ ਉਹ ਤਨ ਮਨ ਧਨ ਅਰਪਣ ਕਰ ਦਿੰਦਾ। ਤਨ ਮਨ ਧਨ ਸਭ ਸੌਂਪ ਗੁਰ ਕਾ ਹੁਕਮ ਮੰਨੀਐ ਪਾਈਐ। ਫਿਰ ਉਹ ਤਨ ਵੀ ਤੇਰਾ, ਮਨ ਵੀ ਤੇਰਾ, ਧਨ ਵੀ ਤੇਰਾ, ਆਪਾ ਗਵਾ ਕੇ ਆਪਾ ਗਵਾ ਕੇ ਵਾਹਿਗੁਰੂ ਦੀ ਪ੍ਰਾਪਤੀ ਕਰ ਲੈਂਦਾ। ਭਾਵ ਸੁਹਾਗਣ ਤੋਂ ਸੁਹਾਗਣ ਬਣ ਜਾਂਦਾ।
ਘਰ ਵਰ ਪਾਇਆ ਆਪਣਾ।
ਹਾਂ, ਗੁਰਮੁਖਾਂ ਦੀ ਸੰਗਤ ਕਰਕੇ ਉਹਨੇ ਘਰ ਵਰ ਘਰ ਸੱਚਖੰਡ ਵਰ ਪਤੀ ਪਰਮੇਸ਼ਰ ਨੂੰ ਪਾ ਲਿਆ।
ਹਉਮੈ ਦੂਰ ਕਰੇ।
ਉਹ ਹਉਮੈ ਉਸਦੀ ਦੂਰ ਹੋ ਜਾਂਦੀ, ਹਉਮੈ ਦੂਰ ਹੁੰਦੀ ਹੈ, ਫਿਰ ਪਤੀ ਪਰਮੇਸ਼ਰ ਦਾ ਮਿਲਾਪ ਹੋ ਜਾਂਦਾ।
ਨਾਨਕ ਸੋਭਾਵੰਤੀਆਂ ਸੁਹਾਗਣੀ ਅਨਦਿਨ ਭਗਤ ਕਰੇ।
ਹਾਂ, ਬਈ ਜਿਹੜੀਆਂ ਸਤਸੰਗੀ ਪੁਰਸ਼ ਦਿਨ ਰਾਤ ਭਗਤੀ ਕਰਦੇ, ਉਹ ਸ਼ੋਭਾਵੰਤੀਆਂ, ਉਹ ਸੁਹਾਗਣੀਆਂ ਦਾ ਦਰਜਾ ਰੱਖਦੇ ਨੇ, ਸੁਹਾਗਣਾਂ ਦਾ ਦਰਜਾ ਰੱਖਦੇ ਨੇ।
ਨਾਨਕ ਸੋਭਾਵੰਤੀਆਂ ਸੁਹਾਗਣੀ ਅਨਦਿਨ ਭਗਤ ਕਰੇ।
ਸੁਹਾਗਣ ਬਈ ਜਿਹੜੇ ਦਿਨ ਰਾਤ ਭਗਤੀ ਕਰਦੇ ਨੇ, ਸ਼ੋਭਾਵੰਤੀ ਦਿਨ ਰਾਤ ਭਗਤੀ ਕਰਦੇ ਨੇ, ਉਹ ਪਰਮੇਸ਼ਰ ਚ ਮਿਲ ਕੇ ਸੁਹਾਗਣ ਬਣ ਜਾਣਗੇ, ਸੁਹਾਗਣ। ਹਾਂ, ਦਿਨ ਰਾਤ ਭਗਤੀ ਕਰਨੇ ਨਾਲ ਵਾਹਿਗੁਰੂ ਦੀ ਪ੍ਰਾਪਤੀ ਹੋ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।